ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਭੀੜ ਜਿਹੜੀ ਤੁਸੀਂ ਦੇਖ ਰਹੇ ਹੋ ਕਿਸੇ ਮੇਲੇ ਦੀ ਭੀੜ ਨਹੀਂ ਹੈ, ਇਹ ਹੈਗੀ ਹੈ ਜੀ ਸ਼ਹੀਦੀ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਭੀੜ। ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ ਸ਼ਹੀਦਾਂ ਦੀ ਧਰਤੀ 'ਤੇ। ਅਤੇ ਇਹ ਲੰਗਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਪਿੰਡ ਰੌਣੀ ਕਲਾਂ ਦਾ ਲੰਗਰ, ਜੋ ਕਿ ਹਰ ਸਾਲ ਦਸ ਤੋਂ ਬਾਰਾਂ ਟਰਾਲੇ ਗੰਨੇ ਦੇ ਇੱਥੇ ਪੀੜਦਾ ਅਤੇ ਸੰਗਤਾਂ ਨੂੰ ਛਕਾਇਆ ਜਾਂਦਾ ਤਾਜ਼ਾ ਰਸ। ਅਤੇ ਇਸ ਪਿੰਡ ਦੇ ਗੱਭਰੂ ਬਹੁਤ ਹੀ ਸੇਵਾ ਭਾਵਨਾ ਨਾਲ ਇੱਥੇ ਸੇਵਾ ਕਰਦੇ ਨੇ ਅਤੇ ਹੋਰ ਇਲਾਕੇ ਨਿਵਾਸੀ ਵੀ ਬਹੁਤ ਆ ਕੇ ਇੱਥੇ ਸੇਵਾ ਕਰਦੇ ਨੇ। ਅਤੇ ਇਹ ਪਾਲਕੀ ਸਾਹਿਬ ਇੱਥੇ ਸੁਸ਼ੋਭਿਤ ਕੀਤੀ ਜਾਂਦੀ ਹੈ ਕਿ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਯਾਦ ਰਹੇ ਕਿ ਇਸ ਧਰਤੀ 'ਤੇ ਆਪਾਂ ਕਾਹਦੇ ਲਈ ਆਏ ਹਾਂ। ਅਤੇ ਇਸ ਜਗ੍ਹਾ ਤੋਂ ਫਿਰ ਜਿਹੜੇ ਟਰਾਲੇ ਲੱਗੇ ਹੁੰਦੇ ਆ, ਉੱਥੋਂ ਗੰਨਾ ਅਨਲੋਡ ਕਰਕੇ ਇਹ ਜਿਹੜੇ ਘਲਾੜ ਤੁਸੀਂ ਦੇਖ ਰਹੇ ਹੋ, ਇਹਨਾਂ ਅੱਗੇ ਸੁੱਟਿਆ ਜਾਂਦਾ ਅਤੇ ਇੱਥੇ ਮੁੰਡੇ ਸੇਵਾ ਕਰਦੇ ਆ ਅਲੱਗ-ਅਲੱਗ ਜਗ੍ਹਾ ਤੋਂ ਆ ਕੇ। ਇਹ ਵੀਰ ਆਪਣੇ ਕੋਲ ਦਸ ਤੋਂ ਬਾਰਾਂ ਸਾਲਾਂ ਤੋਂ ਲੁਧਿਆਣੇ ਤੋਂ ਆਉਂਦੇ ਆ ਅਤੇ ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਇਹ ਗੰਨਾ ਲਾ ਰਹੇ ਘਲਾੜ ਦੇ ਵਿੱਚ, ਇਹ ਸੇਵਾ ਕਰਕੇ ਇਹਨਾਂ ਨੂੰ ਕੀ ਫੀਲ ਹੁੰਦਾ, ਆਓ ਕਰਦੇ ਹਾਂ ਗੱਲਬਾਤ।
ਸਭ ਤੋਂ ਪਹਿਲਾਂ ਤਾਂ ਆਪਣੇ Harjap Organic Farms ਜਿਨ੍ਹਾਂ ਦਾ YouTube ਤੇ ਚੈਨਲ ਆ, ਅਸੀਂ ਪਿੰਡ ਫੁੱਲਾਂਵਾਲ ਦੇ ਸਾਰੇ ਨਗਰ ਵੱਲੋਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਲਈ ਫਤਿਹਗੜ੍ਹ ਸਾਹਿਬ ਸੇਵਾ ਦੇ ਵਿੱਚ ਸਾਡਾ ਭਰਾ ਜਸਪ੍ਰੀਤ ਸਿੰਘ ਤੇ ਉਹਦੀ ਟੀਮ ਹਰ ਸਾਲ ਇਹ ਪਿਛਲੇ ਦਸ ਬਾਰਾਂ ਸਾਲਾਂ ਤੋਂ ਸੇਵਾ ਤੇ ਆ ਰਹੇ ਨੇ। ਸਾਨੂੰ ਪਹਿਲੀ ਵਾਰ ਵੀਰੇ ਦੇ ਨਾਲ ਆਉਣ ਦਾ ਅਵਸਰ ਮਿਲਿਆ ਤੇ ਅਸੀਂ ਪ੍ਰਮਾਤਮਾ ਦੀ ਮਿਹਰ ਨਾਲ ਕੱਲ੍ਹ ਵੀ ਸੇਵਾ ਕਰਨ ਆਏ ਸੀ ਤੇ ਅੱਜ ਵੀ ਆਏ ਹਾਂ, ਤੇ ਪ੍ਰਮਾਤਮਾ ਨੇ ਚਾਹਿਆ ਤਾਂ ਆਉਂਦੇ ਸਾਲ ਹਰ ਸਾਲ ਸੇਵਾ ਕਰਨ ਆਵਾਂਗੇ। ਅਸੀਂ ਕਹਿ ਇਹ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ, ਛੋਟੇ ਜਿਹੜੇ ਸਾਹਿਬਜ਼ਾਦੇ ਆ ਆਪਣੇ, ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹਦੇ ਬਾਰੇ ਜਾਣੂ ਕਰਾਉਣ, ਤਾਂ ਕਿ ਆਪਾਂ ਸਿੱਖ ਧਰਮ ਤੋਂ ਜਾਣੂ ਹੋ ਸਕੀਏ। ਆਪਣੀਆਂ ਸਿੱਖ ਧਰਮ ਦੀਆਂ ਐਡੀਆਂ ਕੁਰਬਾਨੀਆਂ ਨੇ ਜੋ ਆਪਾਂ ਸਾਰੇ ਭੁਲਾਈ ਬੈਠੇ ਆ, ਉਹਨਾਂ ਨੂੰ ਆਪਾਂ ਬੱਚਿਆਂ ਨੂੰ ਜਾਣੂ ਕਰਵਾਈਏ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਆਪਣੀ ਐਸ ਜੀ ਪੀ ਸੀ ਜਾਂ ਹੋਰ ਧਾਰਮਿਕ ਕਮੇਟੀਆਂ ਨੇ, ਉਹ ਜਿਹੜੇ ਵੀ ਬੱਚੇ ਨੇ ਆਪਣੇ ਲੋੜਵੰਦ ਨੇ ਸਿੱਖੀ ਧਰਮ ਦੇ ਵਿੱਚ, ਉਹਨਾਂ ਦੀ ਬਾਂਹ ਫੜੋ ਤਾਂ ਕਿ ਆਪਾਂ ਆਪਣੇ ਸਿੱਖ ਧਰਮ ਦਾ ਵਾਧਾ ਕਰ ਸਕੀਏ।
ਹਾਂਜੀ, ਜਿਵੇਂ ਕਿ ਤੁਸੀਂ ਸੁਣਿਆ ਵੀਰ ਜੀ ਉਹਨਾਂ ਵੱਲੋਂ ਬਹੁਤ ਹੀ ਮੈਸੇਜ ਜਿਹੜਾ ਇੰਪੋਰਟੈਂਟ ਮੈਸੇਜ ਦਿੱਤਾ ਗਿਆ ਕਿ ਆਪਣੇ ਬੱਚਿਆਂ ਨੂੰ ਦੱਸਣ ਦੀ ਲੋੜ ਆ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਇਹ ਜਿਹੜੇ ਸ਼ਹੀਦੀ ਦਿਹਾੜੇ ਆ ਇਹ ਕਿਉਂ ਮਨਾਏ ਜਾਂਦੇ ਆ, ਕਿ ਕਿੱਡੇ ਆਪਣੇ ਸਿੱਖ ਧਰਮ ਦੇ ਵਿੱਚ ਆਪਣੇ ਕਿੰਨੇ ਵੱਡੇ ਵੱਡੇ ਆਪਣੇ ਯੋਧੇ ਹੋਏ ਆ ਜਿਹੜੇ ਉਹ ਆਪਣੇ ਵਾਸਤੇ ਜਿਹੜੇ ਕੁਰਬਾਨੀਆਂ ਕਰ ਗਏ ਅਤੇ ਤਾਂ ਹੀ ਆਪਾਂ ਅੱਜ ਇੱਥੇ ਸਟੈਂਡ ਕਰ ਰਹੇ ਹਾਂ। ਸੋ ਮਾਪਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸ਼ਹੀਦੀ ਦਿਹਾੜਿਆਂ ਬਾਰੇ ਅਤੇ ਸਿੱਖ ਇਤਿਹਾਸ ਬਾਰੇ ਜ਼ਰੂਰ ਦੱਸੋ। ਔਰ ਐਸ ਜੀ ਪੀ ਸੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੋਈ ਉਪਰਾਲਾ ਇਹੋ ਜਿਹਾ ਕਰਨ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਸਿੱਖ ਧਰਮ ਆ ਉਹ ਦੱਸਿਆ ਜਾਵੇ ਕਿ ਕੀ ਆਪਣੇ ਸਿੱਖ ਧਰਮ ਦੇ ਵਿੱਚ ਕੀ ਕੁਝ ਹੋਇਆ ਅਤੇ ਕਿ ਕਿੰਨੀਆਂ ਆਪਣੇ ਸਿੱਖ ਧਰਮ ਦੇ ਵਿੱਚ ਸ਼ਹੀਦੀਆਂ ਹੋਈਆਂ, ਕੀ ਕੁਝ ਆਪਣੇ ਗੁਰੂ ਮਹਾਰਾਜ ਆਪਣੇ ਵਾਸਤੇ ਕਰ ਗਏ ਕਿ ਇੱਥੇ ਆਪਾਂ ਅੱਜ ਜਿਹੜੀ ਇਸ ਧਰਤੀ 'ਤੇ ਆਪਾਂ ਖੜ੍ਹੇ ਹਾਂ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਆ ਇਹ ਜਿਹੜੇ ਘਲਾੜ ਆ, ਇਹ ਟਰਾਲੇ ਇੱਥੇ ਅਨਲੋਡ ਕਰਕੇ ਇਸ ਘਲਾੜਾਂ ਅੱਗੇ ਲਿਆਏ ਜਾਂਦੇ ਆ ਅਤੇ ਘਲਾੜ ਦੇ ਵਿੱਚ ਜਿਹੜਾ ਗੰਨਾ ਆ, ਸੰਗਤ ਵੱਲੋਂ ਗੰਨਾ ਜਿਹੜਾ ਇਸ ਘਲਾੜ ਦੇ ਵਿੱਚ ਲਗਾਇਆ ਜਾਂਦਾ ਹੈ। ਕੋਈ ਵੀ ਆ ਕੇ ਮਤਲਬ ਇਲਾਕੇ ਦੀ ਜਿਹੜੀ ਸੰਗਤ ਆ, ਪਿੰਡ ਹੋ ਗਿਆ ਰੌਣੀ ਕਲਾਂ ਅਤੇ ਇਲਾਕਾ ਨਿਵਾਸੀ ਉਹ ਲਗਾਉਂਦੇ ਆ। ਅਤੇ ਇਹ ਕ੍ਰਸ਼ਰ ਆ ਇੱਕ, ਇਹ ਕ੍ਰਸ਼ਰ ਜਿਹੜਾ ਇਹਨੂੰ ਕ੍ਰਸ਼ਰ ਨਾਮ ਤਾਂ ਦਿੱਤਾ ਗਿਆ, ਜਿਹੜੀ ਖੋਈ ਆ ਇਹ ਪੂਰੀ ਕ੍ਰਸ਼ ਹੋ ਕੇ ਨਿਕਲਦੀ ਆ ਦੂਜੀ ਸਾਈਡ ਤੋਂ। ਗੰਨਾ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਗੰਨਾ ਇਹ ਖਿੱਚਦਾ ਜਿਹੜਾ ਕ੍ਰਸ਼ਰ ਆ, ਦੇਖ ਸਕਦੇ ਹੋ ਤੁਸੀਂ ਇਹਨੂੰ ਪੂਰੀ ਕ੍ਰਸ਼ ਹੋ ਕੇ ਦੂਜੇ ਸਾਈਡ ਤੋਂ ਖੋਈ ਨਿਕਲਦੀ ਆ। ਅਤੇ ਇੱਥੋਂ ਜਿਹੜਾ ਰਸ ਆ ਉਹ ਜਾਲੀ ਦੇ ਰਾਹੀਂ ਛਣ ਕੇ ਤੁਹਾਨੂੰ ਦਿਖਾਉਂਦੇ ਆ। ਇੱਕ ਇਹ ਜਿਹੜਾ ਟੱਬ ਆ ਦੇਖੋ, ਆਹ ਇਹ ਟੱਬ ਦੇ ਵਿੱਚ ਆਉਂਦਾ ਅਤੇ ਇੱਥੇ ਵੀ ਇੱਕ ਬਹੁਤ ਵਧੀਆ ਤਰੀਕੇ ਨਾਲ ਜਾਲੀ ਆ ਜਿਹੜੀ ਉਹ ਲਗਾਈ ਗਈ ਆ ਵੀ ਜਿਹੜਾ ਕੂੜਾ ਮਾੜਾ ਮੋਟਾ ਜਿਹੜੀ ਖੋਈ ਆ, ਛੋਟੇ ਮੋਟੇ ਟੁਕੜੇ ਆ ਜਿਹੜੇ ਉਹ ਰਸ ਦੇ ਵਿੱਚ ਨਾ ਜਾਣ। ਅਤੇ ਇੱਥੋਂ ਇਹ ਰਸ ਆ ਜਿਹੜਾ ਟੁੱਲੂ ਪੰਪ ਤੁਸੀਂ ਦੇਖ ਸਕਦੇ ਹੋ ਜਿਹੜਾ ਲੱਗਿਆ ਹੋਇਆ, ਇੱਥੋਂ ਚੱਕ ਕੇ ਦੂਜੀ ਸਾਈਡ ਜਿੱਥੇ ਵਰਤਾਉਣਾ ਆਪਾਂ ਨੇ ਉਸ ਜਗ੍ਹਾ 'ਤੇ ਪਾਈਪ ਦੇ ਰਾਹੀਂ ਜਿਹੜਾ ਇਹ ਰਸ ਆ ਲਿਜਾਇਆ ਜਾਂਦਾ। ਅੱਗੇ ਉਹ ਤਿੰਨ ਤੋਂ ਚਾਰ ਜਿਹੜੇ ਟੱਬਾਂ ਛੋਟੇ ਉਹ ਪਏ ਆ ਅਤੇ ਇੱਥੋਂ ਟੁੱਲੂ ਪੰਪ ਦੇ ਰਾਹੀਂ ਰਸ ਚੱਕ ਕੇ ਇਸ ਟੱਬ ਦੇ ਵਿੱਚ ਅੱਗੇ ਲੈ ਕੇ ਆਇਆ ਜਾਂਦਾ ਅਤੇ ਇੱਥੇ ਫਿਰ ਜਿਹੜੇ ਆ ਸੇਵਾਦਾਰ ਆ ਉਹ ਅੱਗੇ ਰਸ ਵਰਤਾਉਂਦੇ ਆ। ਤੁਸੀਂ ਦੇਖ ਸਕ ਰਹੇ ਹੋ ਜਿਹੜਾ ਉੱਧਰੋਂ ਪਾਈਪ ਆ ਜਿਹੜਾ ਉਸ ਰਾਹੀਂ ਰਸ ਇਸ ਟੱਬਾਂ ਦੇ ਵਿੱਚ ਆਉਂਦਾ ਅਤੇ ਇੱਥੇ ਇਸ ਟੱਬ ਦੇ ਵਿੱਚ ਕਾਲਾ ਨੂਣ, ਚਿੱਟਾ ਨੂਣ, ਪੁਦੀਨਾ ਅਤੇ ਕਿੰਨੂ, ਇਹ ਸਭ ਕੁਛ ਇਸ ਟੱਬ ਦੇ ਵਿੱਚ ਮਿਲਾਇਆ ਜਾਂਦਾ। ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਕਿ ਕਿੱਦਾਂ ਜਿਹੜਾ ਕਿੰਨੂ ਦਾ ਜੂਸ ਆ ਜਿਹੜਾ ਕੱਢਿਆ ਜਾਂਦਾ। ਦੇਖੋ ਇੱਕ ਜੂਸਰ ਆ ਜਿਹੜਾ, ਜੂਸਰ ਦੇ ਰਾਹੀਂ ਇਹ ਜਿਹੜਾ ਕਿੰਨੂ ਦਾ ਰਸ ਆ ਇਹ ਕੱਢ ਕੇ, ਕਿੰਨੂ ਦਾ ਜੂਸ ਕੱਢ ਕੇ ਇਸ ਟੱਬ ਦੇ ਵਿੱਚ ਜਿਹੜਾ ਮਿਲਾਇਆ ਜਾਂਦਾ ਅਤੇ ਇਸ ਟੱਬ ਦੇ ਵਿੱਚ ਜਿਹੜਾ ਕਿ ਜੂਸ ਜਦੋਂ ਤਿਆਰ ਹੁੰਦਾ ਗੰਨੇ ਦਾ, ਉਹ ਬਹੁਤ ਹੀ ਸਵਾਦਿਸ਼ਟ ਅਤੇ ਬਹੁਤ ਹੀ ਵਧੀਆ ਮਤਲਬ ਪੀਣ ਯੋਗ ਬਣਦਾ। ਮੁੰਡਿਆਂ ਵੱਲੋਂ ਕਿੰਨੀ ਉਤਸ਼ਾਹ ਨਾਲ ਜਿਹੜਾ ਇਹ ਰਸ ਆ ਜਿਹੜਾ ਇੱਥੇ ਵਰਤਾਇਆ ਜਾਂਦਾ ਅਤੇ ਇਹਨਾਂ ਦੇ ਪਿੰਡ ਦੇ ਨਾਮ ਦੀਆਂ ਜਿਹੜੀਆਂ ਇਹਨਾਂ ਨੂੰ ਜੈਕਟਾਂ ਬਣਾ ਕੇ ਦਿੱਤੀਆਂ ਹੋਈਆਂ ਅਤੇ ਜੋ ਕਿ ਪਤਾ ਲੱਗਦਾ ਵੀ ਇਹ ਜਿਹੜਾ ਇੱਥੇ ਲੰਗਰ ਦੇ ਵਿੱਚ ਸੇਵਾਦਾਰ ਆ ਅਤੇ ਬਹੁਤ ਉਤਸ਼ਾਹ ਨਾਲ ਇੱਥੇ ਆ ਕੇ ਗੱਭਰੂ ਸੇਵਾ ਕਰਦੇ ਨੇ। ਪਿੰਡ ਦੇ ਨੌਜਵਾਨ ਆਉਂਦੇ ਆ, ਆਂਢੀ ਗੁਆਂਢੀ ਪਿੰਡਾਂ ਦੇ ਵੀ ਇੱਥੇ ਨੌਜਵਾਨ ਆਉਂਦੇ ਆ, ਇਲਾਕਾ ਨਿਵਾਸੀ ਜੋ ਜੋ ਸੇਵਾ ਕਰਦੇ ਆ ਗੰਨੇ ਦੀ, ਉਹ ਵੀ ਇੱਥੇ ਆ ਕੇ ਬਹੁਤ ਉਤਸ਼ਾਹ ਨਾਲ ਜਿਹੜੀ ਆ ਉਹ ਸੇਵਾ ਕਰੀ ਜਾਂਦੀ ਆ ਉਹਨਾਂ ਵੱਲੋਂ। ਅਤੇ ਤੁਸੀਂ ਦੇਖ ਸਕਦੇ ਹੋ ਰਸ ਆ ਜਿਹੜਾ ਗਲਾਸਾਂ ਵਿੱਚ ਪਾ ਕੇ ਸੰਗਤ ਨੂੰ ਵਰਤਾਇਆ ਜਾ ਰਿਹਾ ਹੈ।
ਔਰ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕੜਾਹਾ ਜਿਹੜਾ ਪਾਣੀ ਦਾ ਗਰਮ ਹੋ ਰਿਹਾ ਹੈ, ਭਾਂਡਿਆਂ ਲਈ ਗਰਮ ਪਾਣੀ ਆ ਜੋ ਇਹ ਕੜਾਹੇ ਦੇ ਵਿੱਚ। ਅਤੇ ਬਾਹਰੋਂ ਜੂਠੇ ਭਾਂਡੇ ਇਹ ਬਾਬਾ ਜੀ ਆਪਣੇ ਕੋਲ ਬਹੁਤ ਸਾਲ ਤੋਂ ਆ ਰਹੇ ਆ ਸੇਵਾ ਕਰਨ, ਅਤੇ ਇਹਨਾਂ ਦੀ ਸੇਵਾ ਜਿਹੜੀ ਸਿਰਫ ਭਾਂਡਿਆਂ 'ਤੇ ਹੁੰਦੀ ਆ। ਬਾਹਰੋਂ ਜੂਠੇ ਭਾਂਡੇ ਇਹਨਾਂ ਨੇ ਲੈ ਕੇ ਆਉਣੇ ਆ ਇੱਥੇ ਕਰੇਟ ਦੇ ਵਿੱਚ, ਅਤੇ ਕਈ ਸਾਲ ਤੋਂ ਇਹ ਬਾਬਾ ਜੀ ਆਪਣੇ ਕੋਲ ਸੇਵਾ ਕਰਦੇ ਆ। ਆਪਣੇ ਆਪ ਇਹ ਜਿਸ ਦਿਨ ਅਸੀਂ ਆਉਣਾ ਉਸ ਦਿਨ ਲੰਗਰ ਲੈ ਕੇ ਉਸ ਦਿਨ ਆਪਣੇ ਆਪ ਹੀ ਇਹ ਕੁਦਰਤੀ ਦੇਖ ਲਓ ਪਹੁੰਚ ਜਾਂਦੇ ਆ ਇੱਥੇ ਸਾਡੇ ਕੋਲ। ਕੋਈ ਇਹਨਾਂ ਨੂੰ ਫੋਨ ਨਹੀਂ ਕਰਦਾ, ਕੋਈ ਇਹਨਾਂ ਨੂੰ ਬੁਲਾਉਣ ਨਹੀਂ ਜਾਂਦਾ। ਇਹ ਆ ਜੀ ਸੰਗਤ ਦੀ ਸੇਵਾ। ਔਰ ਇੱਧਰ ਆਪਣਾ ਤੁਸੀਂ ਦੇਖ ਸਕਦੇ ਹੋ ਜਿਹੜੇ ਤੰਬੂ ਆ ਉਹ ਲਗਾਏ ਜਾਂਦੇ ਆ ਆਪਣੇ ਰਹਿਣ ਲਈ। ਜੋ ਸੋ ਤੁਹਾਨੂੰ ਇਸ ਸ਼ਹੀਦਾਂ ਦੀ ਧਰਤੀ 'ਤੇ ਲੱਗੇ ਇਸ ਲੰਗਰ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।